ਕੜਾਹੀਆਂ ਵਾਲੇ ਕੀ ਜੈ! ਬੋਲ ਸਾਚੇ ਦਰਬਾਰ ਕੀ ਜੈ! ਧੰਨ ਧੰਨ ਕੜਾਹੀਆਂ ਵਾਲੇ ਦਾ ਦਰਬਾਰ ਹੈ ਪਿੰਡ ਲੱਖੇ ਕੇ ਧਰਤੀ ਤੇ। ਲੱਖੇ ਕੇ ਉਤਾੜ ਕਹਿੰਦੇ ਫਾਜ਼ਿਲਕਾ ਜ਼ਿਲ੍ਹੇ ਦੀ ਧਰਤੀ ਤੇ ਹੈ। ਇਸ ਵਾਸਤੇ ਆਹ ਬਰਤਨ ਸਾਫ਼ ਕਰਨ ਵਾਲੇ ਸੇਵਾਦਾਰ ਆਸੇ-ਪਾਸੇ ਪਿੰਡਾਂ ਦੇ ਤੇ ਲੱਖੇ ਕੇ ਉਤਾੜ ਦੇ ਬੱਚੇ ਆ। ਇੱਕ ਵਾਰੀ ਹੋਰ ਬਾਬਾ ਦਾ ਜੈਕਾਰਾ ਲਾਓ, ਬੋਲ ਸਾਚੇ ਦਰਬਾਰ ਕੀ।
ਫਿਰ ਹਾਜ਼ਰੀ ਲਵਾਵਾਂਗੇ। ਜਿਉਂਦੇ ਰਹੋ, ਰੱਬ ਰਾਜੀ ਰੱਖੇ, ਮਾਲਕ ਚੜ੍ਹਦੀ ਕਲਾ ਚ ਰੱਖੇ। ਇੱਧਰ ਸਾਡਾ ਵੀਰ ਅਸ਼ੋਕ ਜੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਵਾ ਰਹੇ ਆ।
ਇਹਨਾਂ ਦੇ ਨਾਲ ਵੀ ਗੱਲਾਂ ਕਰਦੇ ਆ ਕਿ ਸ਼ਾਇਦ ਮੈਂ ਕੱਲ੍ਹ ਵੀ ਉਹ ਗੱਲ ਸਾਂਝੀ ਕੀਤੀ ਹੋਵੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਸਾਂਝੀ ਕਰਦਾ। ਸੋ ਕਹਿੰਦੇ ਕਿ ਬੰਦੇ ਬੰਦੇ ਵਿੱਚ ਕਹਿੰਦੇ ਫਰਕ ਹੁੰਦਾ ਹੈ, ਇਸ ਗੱਲ ਨੂੰ ਜਾਣਦਾ ਜੱਗ ਲੋਕੋ। ਕਿਸੇ ਬੰਦੇ ਨੂੰ ਵੇਖ ਕੇ ਮਿਲੇ ਖੁਸ਼ੀ ਤੇ ਕਿਸੇ ਨੂੰ ਵੇਖ ਕੇ ਲੱਗਦੀ ਹੈ ਅੱਗ ਲੋਕੋ। ਲੱਖ ਲੁਕਿਆ ਲੁਕਿਆ ਨਹੀਂ ਰਹਿ ਸਕਦਾ, ਲੱਖ ਲੁਕਿਆ ਲੁਕਿਆ ਨਹੀਂ ਰਹਿ ਸਕਦਾ, ਕਿਹੜਾ ਚੋਰ ਤੇ ਕਿਹੜਾ ਠੱਗ ਲੋਕੋ। ਤੇ ਮੱਖਣ ਬਰਾੜ ਨੂੰ ਲੱਗਦੀ ਨਹੀਂ ਗੱਲ ਚੰਗੀ, ਆ ਪੀਂਦੇ ਪੀੜ੍ਹੀਆਂ ਚ ਬੰਨ੍ਹ ਕੇ ਪੱਗ ਲੋਕੋ, ਆ ਪੀਂਦੇ ਪੀੜ੍ਹੀਆਂ ਚ ਬੰਨ੍ਹ ਕੇ ਪੱਗ ਲੋਕੋ। ਸੋ ਕਹਿੰਦਾ ਕਿ ਕੱਲ੍ਹ ਵਤਨਾਂ ਦਾ ਆਇਆ ਸੁਪਨਾ, ਅੱਧੀ ਰਾਤ ਨੂੰ ਪੈਰ ਦੇ ਤੜਕੇ, ਚਾਰ ਚੁਫੇਰੇ ਨਜ਼ਰ ਮੈਂ ਮਾਰੀ, ਪਿੰਡ ਦੀ ਫਿਰਨੀ ਉੱਤੇ ਖੜ੍ਹ ਕੇ, ਜਿੱਥੇ ਸੀ ਮੈਂ ਤੁਰਨਾ ਸਿੱਖਿਆ, ਆ ਪਿਓ ਆਪਣੇ ਦੀ ਉਂਗਲੀ ਫੜ ਕੇ, ਨਾ ਕੋਈ ਛੱਪੜ, ਨਾ ਕੋਈ ਪਿੱਪਲ, ਨਾ ਕਿਧਰੇ ਕੋਈ ਨਲਕਾ ਖੜਕੇ। ਕਿੱਥੇ ਗਏ ਮਾਂ ਤੇਰੇ ਸੂਤ ਗੁਲੌਂਦੇ, ਕਿੱਥੇ ਗਏ ਉਹ ਤੇਰੇ ਚਰਖੇ? ਬੜੇ ਦਿਨਾਂ ਦਾ ਭੁੱਖਾ ਹਾਂ ਮੈਂ, ਲਿਆ ਰੋਟੀ ਤੇ ਮੱਖਣੀ ਧਰ ਕੇ, ਜਿਹੜੀ ਅੱਜ ਪਕਾਈ ਧੁੱਪੇ, ਤੂੰ ਮੰਜੇ ਦਾ ਓਹਲਾ ਕਰਕੇ, ਜਿਹੜੀ ਅੱਜ ਪਕਾਈ ਧੁੱਪੇ, ਤੂੰ ਮੰਜੇ ਦਾ ਓਹਲਾ ਕਰਕੇ। ਥੱਕ ਗਿਆ ਮੈਂ, ਟੁੱਟ ਗਿਆ, ਵੇਖੀਆਂ ਬਹੁਤ ਕਮਾਈਆਂ ਕਰਕੇ। ਅੱਜ ਮਾਏ ਮੈਂ ਸੌਣਾ ਚਾਹੁੰਦਾ ਆ ਤੇਰੀ ਗੋਦੀ ਵਿੱਚ ਸਿਰ ਧਰ ਕੇ। ਅੱਜ ਮਾਏ ਮੈਂ ਸੌਣਾ ਚਾਹੁੰਦਾ ਤੇਰੀ ਗੋਦੀ ਵਿੱਚ ਸਿਰ ਧਰ ਕੇ। ਮਾਂ ਦਾ ਰੁਤਬਾ ਮੱਖਣ ਬਰਾੜਾ, ਮਿਲਦਾ ਜੋਬਨ ਗਹਿਣੇ ਧਰ ਕੇ। ਇਹ ਮਾਂ ਦਾ ਰੁਤਬਾ ਮੱਖਣ ਬਰਾੜਾ, ਮਿਲਦਾ ਜੋਬਨ ਗਹਿਣੇ ਧਰ ਕੇ।
ਅਰਦਾਸ ਕਰ ਦੇ।